ਦੱਸਦੇ ਆ ਤੈਨੂੰ ਕੀ ਹੋਇਆ, ਕਿੱਥੋਂ ਆਈਆਂ? ਇੱਧਰ ਪੈਸੇ ਕਿੰਨੇ ਇਕੱਠੇ ਕੀਤੇ ਨੇ?
ਪੈਸੇ ਆਈ ਦਿੱਤੇ ਨੇ।
ਕੀ ਨਾਮ ਆ ਤੇਰਾ?
ਕੀ ਹੋਇਆ ਪੁੱਤਰ?
ਇੱਧਰ ਮੂੰਹ ਨੰਗਾ ਕਰ ਇੱਧਰ।
ਪੁੱਤਰ ਮੈਂ ਨਾ ਨਾ ਬੇਟਾ, ਮੇਰੀ ਗੱਲ ਸੁਣ।
ਉਹਨਾਂ ਨਾ ਬੈਠ ਇੱਥੇ, ਆਪਰੇਸ਼ਨ ਕਰਾ ਕੇ ਭੇਜਾਂਗੇ ਤੈਨੂੰ। ਉਹ ਮਾਤਾ, ਉਹ ਮਾਤਾ ਖੜ ਜਾ, ਆਪਰੇਸ਼ਨ ਕਰਾਉਣਾ ਤੇਰਾ।
ਨਹੀਂ,
ਨਹੀਂ, ਨਹੀਂ, ਬਹਿ ਜਾ, ਬਹਿ ਜਾ।
ਬੇਟਾ, ਮੇਰੀ ਗੱਲ
ਉਹ ਮਾਤਾ ਬਹਿ ਜਾ, ਮੈਂ ਤੈਨੂੰ ਮਾਤਾ ਕਹਿਣਾ, ਦੱਸ ਬੈਠ ਤਾਂ ਸਹੀ।
ਮੇਰੀ ਗੱਲ ਸੁਣ, ਨਹੀਂ ਪੁੱਤਰ, ਨਹੀਂ ਪੁੱਤਰ।
ਡਰਦੀ ਕਿਉਂ ਆ? ਬਹਿ ਜਾ। ਚੋਰੀਆਂ ਕਰਦੀਆਂ ਤੂੰ ਉਰੇ?
ਨਾ ਨਾ, ਮੈਂ ਨਹੀਂ ਕਰਦੀ।
ਖੜ ਜਾ।
ਨਹੀਂ ਨਹੀਂ।
ਖੋਲਿਓ ਜੀ ਬੈਗ, ਖੋਲੋ ਖੋਲੋ, ਪੈਰਾਂ ਨੂੰ ਹੱਥ ਨਹੀਂ ਲਾਉਣਾ। ਆਪਰੇਸ਼ਨ ਕਰਾਉਣਾ ਤੇਰਾ?
ਪੁੱਤਰ ਪਿੱਛੇ ਚੱਲ ਨਹੀਂ ਮੰਗਦੇ, ਨਹੀਂ ਮੰਗਦੇ।
ਭੀਖ ਨਹੀਂ ਮੰਗਣੀ, ਆਪਰੇਸ਼ਨ ਕਰਾ ਆਪਰੇਸ਼ਨ ਕਰਾ ਦਈਏ?
ਆਪਰੇਸ਼ਨ, ਮੇਰੀ ਗੱਲ ਸੁਣ, ਮੇਰੀ ਅੱਖ ਖਰਾਬ ਹੋ ਗਈ।
ਕਰਾ ਦਈਏ ਆਪਰੇਸ਼ਨ?
ਆਪਰੇਸ਼ਨ ਹੀ ਕਰਾਇਆ, ਅੱਖ ਖਰਾਬ ਹੋ ਗਈ ਪੁੱਤਰ।
ਫੇਰ ਤੂੰ ਕੀ ਕਰ, ਫਿਰ ਬੈਠੀ ਕਾਹਦੇ ਵਾਸਤੇ ਜੇ ਅੱਖ ਖਰਾਬ ਹੋ ਗਈ? ਛੱਡ ਦੇ, ਛੱਡ ਦੇ, ਛੱਡ ਦੇ, ਆ ਛੱਡ ਦੇ।
ਲੈ ਲੈ।
ਆ ਹੱਥ 'ਚ ਦੇਖਿਓ, ਹੱਥ 'ਚ। ਆ ਗਿਆਨ ਸਾਗਰ ਕਰਾਂ ਫੋਨ ਵੀ ਪੈਸੇ ਲੈਣੇ ਤੇ ਤੋਂ ਇਹਨਾਂ ਨੇ?
ਨਹੀਂ ਪੁੱਤਰ।
ਤੇ ਤੋਂ ਪੈਸੇ ਲੈਣੇ ਇਹਨਾਂ ਨੇ?
ਕਿ ਨਹੀਂ।
ਫੇਰ ਝੂਠ ਕਿਉਂ ਬੋਲਦੀ ਹੈ? ਮੈਨੂੰ ਕਹ ਮੈਂ
ਬਾਬਾ ਜੀ, ਮੈਨੂੰ ਤੂੰ ਦੇ, ਮੈਂ ਭੀਖ ਨਹੀਂ ਮੰਗਣ ਲੱਗੀ।
ਬੈਠਣੀ ਦੇਖੀ ਚਾਹੀਦੀ।
ਨਾ ਨਾ, ਬਸ ਅਸੀਂ ਨਹੀਂ ਆਵਣ।
ਆ ਫੜ ਲੈ ਪਰਚੀ। ਮਾਤਾ, ਤੂੰ ਸਾਡੀ ਮਾਤਾ ਦੀ ਉਮਰ ਦੀ ਆ, ਹੁਣ ਚੰਗਾ ਨਹੀਂ ਲੱਗਦਾ ਤੇਰੇ ਨਾਲ ਧੱਕਾ ਕਰੀਏ ਅਸੀਂ ਐਵੇਂ। ਇੱਧਰ ਆ ਲੰਗੜਾ ਦੌੜ ਗਿਆ। ਸੋ ਬੇਨਤੀ ਹੈ, ਜੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਚਾਹੁੰਦੇ ਹੋ ਤਾਂ ਇੰਨਾ ਭਿਖਾਰੀਆਂ ਤੇ ਤਰਸ ਕਰਕੇ ਭੀਖ ਨਾ ਦਿਓ, ਕਿਉਂਕਿ ਉਹਦੇ ਨਾਲ ਆਪਾਂ ਪਾਪਾਂ ਦੇ ਭਾਗੀਦਾਰ ਬਣਦੇ ਆ ਜਿਹੜੀ ਥਾਂ ਤੇ ਆਪਣੇ ਪੈਸੇ ਖਰਚੇ ਜਾਂਦੇ ਨੇ। ਪੈਸੇ ਲਾਉਣੇ ਨੇ ਗੁਰੂ ਘਰ ਸੇਵਾਵਾਂ 'ਚ ਪਾਓ, ਵੱਡੇ ਪ੍ਰਬੰਧ ਚੱਲ ਰਹੇ ਨੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਆਪਣੇ ਨੇੜੇ ਤੇੜੇ ਕਿਸੇ ਲੋੜਵੰਦ ਨੂੰ ਦੇ ਸਕਦੇ ਹੋ। ਤਾਂ ਕੀ ਹੋਇਆ? ਕੀ ਨਾਮ ਆ ਤੇਰਾ?
ਮੇਰਾ ਨਾਮ ਸਵਰਨ ਕੌਰ ਬੇਟਾ। ਕੀ ਹੋਇਆ, ਕੀ ਕਰਦੇ?
ਦੱਸਦੇ ਆ ਤੈਨੂੰ ਕੀ ਹੋਇਆ, ਕਿੱਥੋਂ ਆਈਆਂ? ਇੱਧਰ ਪੈਸੇ ਕਿੰਨੇ ਇਕੱਠੇ ਕੀਤੇ ਨੇ?
ਪੈਸੇ ਆਈ ਦਿੱਤੇ ਨੇ।
ਕੀ ਨਾਮ ਆ ਤੇਰਾ?
ਕੀ ਹੋਇਆ ਪੁੱਤਰ?
ਇੱਧਰ ਮੂੰਹ ਨੰਗਾ ਕਰ ਇੱਧਰ। ਕਿੱਥੋਂ, ਕਿਹੜੀ ਜਗ੍ਹਾ ਤੋਂ ਆਈਆਂ ਤੂੰ?
ਨਹੀਂ ਬੇਟਾ।
ਖੜ ਜਾ ਤੂੰ, ਇੱਧਰ ਬਹਿ ਜਾ, ਇੱਥੇ ਬੈਠ, ਇੱਥੇ ਬਹਿ ਜਾ ਇੱਥੇ।
ਨਾ ਪੁੱਤਰ।
ਮੈਂ ਪੁਲਿਸ ਬੁਲਾਉਣਾ। ਕੀ ਕਰਨ, ਕਾਹਦੇ ਵਾਸਤੇ ਆਈਆਂ ਤੂੰ?
ਮੈਂ ਪੁੱਤਰ ਦਵਾਈ ਨਹੀਂ ਖਰੀਦ ਸਕਦੀ ਮੈਂ।
ਕੀ ਬਿਮਾਰੀ ਆ ਤੈਨੂੰ? ਬਿਮਾਰੀ ਦੱਸ। ਖੜ ਜਾ, ਗੱਲ ਕਰ ਇੱਥੇ ਬਹਿ ਕੇ।
ਦਵਾਈ ਨਹੀਂ ਖਰੀਦ ਸਕਦੀ ਮੈਂ।
ਕਾਹਦੀ ਦਵਾਈ ਲੈਣੀ ਆ?
ਪੁੱਤਰ, ਮੇਰੇ ਨਾ ਅੱਖ ਰੋਗ ਧਾਰ ਜਿਹੜਾ ਨਾ ਕੰਮ ਨਹੀਂ ਕਰ।
ਅੱਖ ਦਾ ਆਪਰੇਸ਼ਨ ਕਰਾ ਦਈਏ ਤੇਰਾ?
ਹੈਂ?
ਆਪਰੇਸ਼ਨ ਕਰਾ ਦਈਏ?
ਆਹ ਕਰਾ ਦੇ।
ਚੱਲ ਬਹਿ ਜਾ ਫਿਰ, ਬਹਿ ਜਾ, ਖੜ ਜਾ, ਆਪਰੇਸ਼ਨ ਕਰਾਉਣੇ ਆ ਤੇਰਾ।
ਨਹੀਂ ਪੁੱਤਰ, ਮੈਂ ਨਾ ਨਾ ਬੇਟਾ, ਮੇਰੀ ਗੱਲ ਸੁਣ।
ਉਹ ਨਾ ਨਾ, ਬੈਠ ਇੱਥੇ। ਆਪਰੇਸ਼ਨ ਕਰਾ ਕੇ ਭੇਜਾਂਗੇ ਤੈਨੂੰ। ਉਹ ਮਾਤਾ, ਉਹ ਮਾਤਾ ਖੜ ਜਾ, ਆਪਰੇਸ਼ਨ ਕਰਾਉਣਾ ਤੇਰਾ।
ਨਹੀਂ, ਨਹੀਂ।
ਉਹ ਨਹੀਂ ਨਹੀਂ, ਬਹਿ ਜਾ, ਬਹਿ ਜਾ।
ਬੇਟਾ, ਮੇਰੀ ਗੱਲ ਸੁਣ।
ਉਹ ਮਾਤਾ ਬਹਿ ਜਾ, ਮੈਂ ਤੈਨੂੰ ਮਾਤਾ ਕਹਿਣਾ, ਦੱਸ ਬੈਠ ਤਾਂ ਸਹੀ।
ਮੇਰੀ ਗੱਲ ਸੁਣ, ਨਹੀਂ ਮੇਰਾ ਪੁੱਤਰ, ਤੇਰਾ ਭਲਾ ਹੋਵੇ ਤੇਰਾ।
ਡਰਦੀ ਕਿਉਂ ਆ?
ਨਹੀਂ ਨਹੀਂ।
ਬੈਠ, ਬਹਿ ਜਾ।
ਪੁੱਤਰ, ਨਹੀਂ।
ਚੋਰੀਆਂ ਕਰਦੀਆਂ ਤੂੰ ਉਰੇ?
ਨਾ ਨਾ।
ਖੜ ਜਾ।
ਮੈਂ ਨਹੀਂ ਕਰਦੀ। ਨਹੀਂ ਨਹੀਂ।
ਖੋਲਿਓ ਜੀ ਬੈਗ, ਖੋਲੋ ਖੋਲੋ ਬੈਗ ਖੋਲੋ।
ਕੋਈ ਨਹੀਂ ਪੁੱਤਰ, ਮੈਂ
ਮਾਤਾ ਬਹਿ ਜਾ, ਬਹਿ ਜਾ, ਕੁਝ ਨਹੀਂ ਕਹਿੰਦੇ ਤੈਨੂੰ, ਬਹਿ ਜਾ।
ਪੁੱਤਰ, ਮੇਰੀ ਗੱਲ ਸੁਣ।
ਤੇਰਾ ਆਪਰੇਸ਼ਨ ਵੀ ਕਰਾ ਦਾਂਗੇ, ਡਰ ਨਾ, ਮੈਂ ਮਜ਼ਾਕ ਨਹੀਂ ਕਰਦਾ, ਤੇਰਾ ਆਪਰੇਸ਼ਨ ਵੀ ਕਰਾ ਦਾਂਗੇ ਕੋਈ ਪਰ ਭੀਖ ਨਹੀਂ, ਨਾ ਨਾ, ਇਹ ਕੰਮ ਨਾ ਕਰ।
ਨਾ ਪੁੱਤਰ। ਚੱਲ ਨਹੀਂ ਮੰਗਦੇ।
ਮੈਂ ਫਿਰ ਬੁਰਾ ਜੇ ਤੂੰ ਪੈਰਾਂ ਨੂੰ ਹੱਥ ਲਾਵੇਂਗੀ।
ਅਸੀਂ ਤਾਂ ਕਿਸੇ ਨੂੰ ਨਹੀਂ ਬੈਠਣ ਦਿੰਦੇ, ਪਹਿਲਾਂ ਵੀ ਅਸੀਂ।
ਨਹੀਂ ਪੁੱਤਰ, ਆਉਂਦੇ।
ਪੈਰਾਂ ਨੂੰ ਹੱਥ ਨਹੀਂ ਲਾਉਣਾ। ਆਪਰੇਸ਼ਨ ਕਰਾਉਣਾ ਤੇਰਾ?
ਪੁੱਤਰ ਪਿੱਛੇ ਉਹ ਚੱਲ ਨਹੀਂ ਮੰਗਦੇ, ਨਹੀਂ ਮੰਗਦੇ।
ਭੀਖ ਨਹੀਂ ਮੰਗਣੀ, ਆਪਰੇਸ਼ਨ ਕਰਾ ਦੇਣ। ਆਪਰੇਸ਼ਨ ਕਰਾ ਦਈਏ,
ਆਪਰੇਸ਼ਨ, ਮੇਰੀ ਗੱਲ ਸੁਣ, ਮੇਰੀ ਅੱਖ ਖਰਾਬ ਹੋ ਗਈ ਪੁੱਤਰ।
ਕਰਾ ਦਈਏ ਆਪਰੇਸ਼ਨ।
ਆਪਰੇਸ਼ਨ ਹੀ ਕਰਾਇਆ, ਅੱਖ ਖਰਾਬ ਹੋ ਗਈ ਪੁੱਤਰ।
ਫੇਰ ਤੂੰ ਕੀ ਕਰ, ਫਿਰ ਬੈਠੀ ਕਾਹਦੇ ਵਾਸਤੇ ਜੇ ਅੱਖ ਖਰਾਬ ਹੋਗੀ?
ਦਵਾਈਆਂ ਮੇਰੀ ਦਵਾਈ ਹੈ, ਧੜਕਣ ਮੇਰੀ ਵੱਧ ਜਾਂਦੀ ਹੈ।
ਉਹ ਫ੍ਰੀ ਮਿਲਦਾ ਆਮ ਆਦਮੀ ਕਲੀਨਿਕ ਜੋ ਜਿੱਥੋਂ ਮਰਜ਼ੀ ਲੈ ਦਵਾਈ।
ਨਹੀਂ, ਕੋਈ ਨਹੀਂ, ਆਪਣੀ ਆਪਣੀ ਲੈਣੀ ਪੈਂਦੀ ਦਵਾਈ ਪੁੱਤਰ।
ਉਹ ਮਾਤਾ ਸਾਰੇ ਕਿਤੇ ਫ੍ਰੀ ਮਿਲਦੀ ਆ ਦਵਾਈ।
ਚੱਲ ਨਹੀਂ ਆਵਣ ਲੱਗੇ, ਨਹੀਂ ਆਵਣ, ਨਹੀਂ ਆਵਣ ਲੱਗੇ, ਨਹੀਂ ਆਵਣ ਲੱਗੇ ਪੁੱਤਰ, ਨਹੀਂ ਆਵਣ, ਨਹੀਂ ਆਵਣ, ਨਹੀਂ ਆਵਣ ਲੱਗੇ
ਉਹ ਮਾਤਾ ਮੈਂ ਤੈਨੂੰ ਕਹੀ ਜਾਂਦਾ, ਮੇਰੇ ਪੈਰਾਂ ਨੂੰ ਹੱਥ ਲੈ, ਮੈਂ ਫਿਰ ਬੁਰਾ ਨਹੀਂ ਮੇਰੇ ਤੋਂ ਕੋਈ। ਮੈਂ ਤੈਨੂੰ ਬੰਦਿਆਂ ਵਾਂਗ ਗੱਲ ਕਰਦਾ, ਤੂੰ ਪੈਰ ਇੱਥੇ ਖੜ ਕੇ ਗੱਲ ਕਰ। ਕਿਹੜੀ ਜਗ੍ਹਾ ਤੋਂ ਆਈ, ਐਡਰੈਸ ਦੱਸ ਆਪਣਾ।
ਪੁੱਤਰ। ਮੇਰੀ ਗੱਲ ਸੁਣ, ਮੈਂ
ਮਾਤਾ ਖੜ ਕੇ ਗੱਲ ਕਰ ਲੈ ਬੰਦਿਆਂ ਵਾਂਗ ਜੇ ਚੰਗੀ ਚਾਹੁੰਦੀ ਆ।
ਪੁੱਤਰ ਮੇਰੀ ਗੱਲ ਸੁਣ, ਮੇਰੇ ਨਹੀਂ ਆਵਣ ਲੱਗੇ ਅਸੀਂ ਇੱਥੇ।
ਪਹਿਲੇ ਜਿਹੜੀ ਭੀਖ ਕੱਢੀ ਆ ਉੱਥੇ ਗੋਲਕ ਚ ਪਾ, ਜਿਹੜੀ ਭੀਖ ਬੜੀ ਆ, ਜਿਹੜੇ ਪੈਸੇ ਇਕੱਠੇ
ਕਿਹੜੀ ਠੀਕ ਪਿਆ ਇਹ ਹੀ ਦਿੱਤੇ ਇਹਨਾਂ ਨੇ।
ਹੱਥ ਚ ਹੋ ਗਈ ਛੱਡ ਦੇਣਾ ਇਹ।
ਛੱਡ ਦੇ, ਛੱਡ ਦੇ, ਛੱਡ ਦੇ, ਆ ਛੱਡ ਦੇ।
ਲੈ ਲੈ,
ਆ ਹੱਥ 'ਚ ਦੇਖਿਓ, ਹੱਥ 'ਚ
ਇੱਕ ਇਹਦੇ ਚ 20 ਰੁਪਏ ਬਸ, ਹੋਰ ਨਹੀਂ ਕੁਛ ਵੀ।
ਹੋਰ ਦਿੱਤਾ ਹੀ ਨਹੀਂ ਕਿਸੇ ਨੇ ਪੈਸਾ।
ਪੈਸੇ ਤੁਹਾਨੂੰ ਦਿੰਨੇ ਆ, ਤੁਹਾਨੂੰ ਚੈੱਕ ਕੱਟ ਕੇ ਦਿੰਨੇ ਆ, ਖੜ ਜਾ।
ਦੇਖੀ ਦਵਾਈ ਕਿਹੜੀ, ਕਿੰਨੀ ਤਰੀਕ ਦੇ,
ਪੁੱਤਰ ਮੇਰੀ ਗੱਲ ਸੁਣ, ਮੇਰੀ
ਆ ਗੋਲਕ 'ਚ ਪਾ ਕੇ ਆ।
ਡੇਟ ਦੀ ਤੂੰ ਪਰਚੀ ਕਾਹਦੇ ਖੋਲੀ ਬੀਬੀ?
ਚੱਲ ਪਾਵਨੀ ਆ, ਪਾਵਨੀ, ਪਾਵਨੀ ਆ ਤੇ ਆਉਣੀ ਆ।
ਆ ਦਿਖਾ ਨਾ ਡੇਟ, ਦੇਖ ਕਿਹੜੀ ਹੈ, ਡੇਟ ਦੇਖ ਸਾਰੀਆਂ, ਕਾਹਦੀ ਦਵਾਈ ਹੈ, ਨਾਮ
ਉਹ ਇਹ ਤਾਂ ਉੱਥੇ ਦੀ ਹੈ ਜੀ, ਗਿਆਨ ਸਾਗਰ ਦੀ ਆ, ਫ੍ਰੀ ਦਵਾਈ ਮਿਲਦੀ ਆ ਇੱਥੇ।
ਨਾ ਪੁੱਤਰ, ਕੋਈ ਨਹੀਂ ਮਿਲਦੀ ਅੱਜ ਕੱਲ੍ਹ।
ਆ ਗਿਆਨ ਸਾਗਰ ਕਰਾਂ ਫੋਨ ਵੀ ਪੈਸੇ ਲੈਣੇ ਤੇ ਤੋਂ ਇਹਨਾਂ ਨੇ, ਤੇ ਤੋਂ ਪੈਸੇ ਲੈਣੇ ਇਹਨਾਂ ਨੇ, ਫੇਰ ਝੂਠ ਕਿਉਂ ਬੋਲਦੀ ਆ?
ਹੈਂ? ਨਹੀਂ ਪੁੱਤਰ, ਨਹੀਂ ਕਿ ਨਹੀਂ, ਮੇਰਾ ਇਹ ਦਵਾਈ ਆਪਣੀ ਲੈਣੀ ਪੈਂਦੀ ਹੈ ਪੁੱਤਰ।
ਮਾਤਾ ਦਵਾਈ ਉਧਰ ਪੈਸੇ ਪਾ ਕੇ ਆ, ਉਧਰ ਗੋਲ, ਉਧਰ ਚੱਲ, ਉਧਰ ਚੱਲ, ਚੱਲ ਚੱਲ,
ਕਿੱਥੇ? ਚੱਲ ਪਾਵਨੀ ਆ ਤੇ ਪਾਵਨੀ ਲੈ ਮੈਂ ਪੁੱਤਰ, ਲੈ ਪਾ ਲੈ, ਪਾ
ਲੰਗੜਾ ਫੇਰ ਆਇਆ ਵਾ ਕਿੱਧਰ ਆ?
ਕੋਈ ਨਹੀਂ ਉਹਨੂੰ ਵੀ ਕਰ ਉਧਰ, ਉਧਰ
ਪਾ ਦਿੰਦੇ ਆ ਪੁੱਤਰ, ਪਾ ਦਿੰਦੇ ਆ ਪੁੱਤਰ, ਪਾ ਦਿੰਦੇ ਆ, ਪਾ ਦਿੰਦੇ ਆ।
ਖੜ ਜਾ, ਪੈਸੇ ਫੜਾ ਆ ਬੀਬੀ, ਇੱਕ ਜਣਾ ਪੈਸੇ ਪਾ ਜਾਓ।
ਲੈ ਚੱਲ ਪਾ ਮੇਰਾ ਪੁੱਤਰ।
ਜੇ ਤੂੰ ਹੁਣ ਉਰੇ ਆ ਗਈ, ਉਧਰ ਮਾਫੀ ਮੰਗ, ਗੁਰੂ ਸਾਹਿਬ ਤੋਂ ਮਾਫੀ ਮੰਗ ਲੈ ਕੇ ਮੈਂ ਹੁਣ ਨਹੀਂ ਭੀਖ ਮੰਗਦੀ।
ਨਹੀਂ, ਨਹੀਂ ਆਉਂਦੀ। ਲੈ ਮਹਾਰਾਜ, ਮੈਂ ਹੁਣ ਨਹੀਂ ਆਉਣ ਲੱਗੀ ਇੱਥੇ ਮਹਾਰਾਜ। ਹੁਣ ਆਈ ਨਾ ਤੂੰ।
ਨੱਕ ਰਗੜ ਦੇ ਕਿ ਭੀਖ ਨਹੀਂ ਮੰਗਦੀ, ਕਿ ਬਾਬਾ ਜੀ ਤੂੰ ਦੇ ਮੈਨੂੰ, ਕਿ ਮੈਂ ਲੋਕਾਂ ਤੋਂ ਨਹੀਂ ਮੰਗਦੀ।
ਲੈ ਭੀਖ ਨਹੀਂ ਮੰਗਦੀ ਮੈਂ। ਬਾਬਾ ਜੀ ਮੈਨੂੰ ਤੂੰ ਦੇ, ਮੈਂ ਭੀਖ ਨਹੀਂ ਮੰਗਣ ਲੱਗੀ।
ਅੱਜ ਬਾਅਦ ਬੈਠਣੀ ਦੇਖੀ ਚਾਹੀਦੀ ਤੇ
ਹਾਂ
ਨਾ ਨਾ, ਬਸ
ਮੱਥਾ ਟੇਕ।
ਆ ਫੜ ਲੈ ਪਰਚੀ।
ਅਸੀਂ ਨਹੀਂ ਆਵਣ, ਨਹੀਂ ਆਵਣ ਲੱਗੇ ਪੁੱਤਰ।
ਮਾਤਾ ਤੂੰ ਸਾਡੀ ਮਾਤਾ ਦੀ ਉਮਰ ਦੀ ਆ, ਹੁਣ ਚੰਗਾ ਨਹੀਂ ਲੱਗਦਾ ਤੇਰੇ ਨਾਲ ਧੱਕਾ ਕਰੀਏ ਅਸੀਂ ਐਵੇਂ। ਇੱਧਰ ਆ ਲੰਗੜਾ।
ਦੌੜ ਗਿਆ।
ਵਾ।
ਵੀਰੇ ਪਤਾ ਕੀ ਗੱਲ ਆ, ਉਹਨਾਂ ਦੀ ਆ ਵੀ ਨਾ ਇੱਕ ਬੰਦਿਸ਼ ਆ।
ਹੁਣ ਨਹੀਂ, ਉਹਨਾਂ ਨਹੀਂ, ਉਹਨਾਂ ਦੀ ਗੱਲ ਮਤਲਬ ਠੀਕ ਹੈ। ਅੰਦਰ ਮੈਂ ਤਾਂ ਘੱਟੋ ਘੱਟ ਵੀ 100 150 ਬੰਦਾ ਅੰਦਰ ਆਉਣਾ ਸੇਵਾਦਾਰ, ਮਤਲਬ ਉਹਨਾਂ ਡਿਊਟੀ ਇੱਥੇ ਗੇਟ 'ਤੇ ਲੱਗਣੀ ਚਾਹੀਦੀ ਹੈ, ਕਿਉਂਕਿ ਉਰੇ ਕਈ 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 ਤਰ੍ਹਾਂ ਦੇ ਬੰਦੇ ਉਰੇ ਆਉਂਦੇ ਉਰੇ, ਹੈ ਕਿ ਨਹੀਂ?
ਉਹ ਪਤਾ ਕੀ ਗੱਲ ਆ, ਉਹਨਾਂ ਉਹ ਮੇਰੀ ਗੱਲ ਸਮਝਿਓ, ਜੇ ਅਸੀਂ ਵੀਰੇ ਧੱਕਾ ਕਰ ਸਕਦੇ ਹਾਂ ਇਹਨਾਂ ਨਾਲ, ਜੇ ਸੇਵਾਦਾਰ ਕਰੂਗਾ ਨਾ, ਸੰਗਤ ਨੇ ਕਹਿਣਾ ਲਓ ਜੀ ਗੁਰੂ ਘਰ 'ਚ ਸੇਵਾਦਾਰੇ ਰੋਕਣ ਲੱਗ ਗਏ, ਉਹ ਗਲਤ ਪ੍ਰਭਾਵ ਪੈਂਦਾ ਗਾ।
ਸਾਧ ਵੀ ਆਉਂਦੇ ਆ, ਸਹੀ ਬੰਦੇ ਆਉਂਦੇ ਆ। ਹਾਂ, ਧੱਕਾ ਨਹੀਂ ਕਰਦਾ। ਹਾਂ, ਇਹ ਵੀ ਹੈ।
ਉਹਨਾਂ ਦੀ ਵੀ ਨਾ ਡਿਊਟੀ ਇੱਕ ਬੰਦਿਸ਼ ਪ੍ਰਾਈਵੇਟ ਲਾ ਦੇਣ, ਜਿਵੇਂ ਰਾੜਾ ਸਾਹਿਬ ਉਰੇ ਇੱਕ ਗੁਰੂ ਘਰ ਆ, ਉੱਥੇ ਪ੍ਰਾਈਵੇਟ ਸਿਕਿਉਰਿਟੀ ਵਾਲਾ ਲਾਇਆ ਹੋਇਆ, ਉਹ ਰੋਕ ਸਕਦੇ ਨੇ, ਪ੍ਰਾਈਵੇਟ ਲਾ ਸਕਦੇ ਨੇ ਉਹ, ਫੇਰ ਉਹ ਰੋਕ।
ਉਹਨੂੰ ਅੰਦਰ ਚੀਜ਼ ਦਾ ਨਹੀਂ ਨਾ ਪਤਾ ਹੁੰਦਾ ਵੀ ਇਹਦੇ 'ਚ ਕਿਆ ਚੱਕਰ ਹੈ ਨਾ। ਅੱਛਾ ਜੀ। ਹਾਂ, ਪ੍ਰਾਈਵੇਟ ਲਾ ਸਕਦੇ ਜੀ ਹਾਂ। ਹੁਣ ਕਹਿੰਦਾ ਅੰਦਰ ਇਹ ਬੰਦੇ ਕਿੰਨੇ ਘੁੰਮਦੇ ਹੋਣੇ ਆ, ਕਿਆ ਪਤਾ ਜੀ, ਹੈ ਨਾ?
ਬਹੁਤ ਕ੍ਰਾਈਮ ਕਰਦੇ ਨੇ ਵੀਰੇ, ਚੋਰੀਆਂ
ਜੇ ਆਪਾਂ ਸ਼ਾਂਤੀ ਕਰਾਂ ਬਹੁਤ ਨਿਕਲ ਜਾਵੇ ਇੱਦਾਂ ਦਾ ਬੰਦਾ।
ਬਈ ਗਲਤੀ ਵੀ ਲੋਕਾਂ ਦੀ ਹੋਇਆ ਜੀ, ਗਲਤੀ ਵੀ ਲੋਕਾਂ ਦੀ, ਜਿਹੜਾ 5-500 ਰੁਪਏ ਦਿੰਦੇ ਆ, ਹੁਣ ਉਹ ਵੀ ਕੀ ਕਰਨ?
ਹੈ ਜੀ। ਹਾਂ ਜੀ, ਹਾਂ ਜੀ, ਹਾਂ।
ਹੈ ਜੀ।
ਕੀ ਕਹਿੰਦੇ ਸੀਗੇ?
ਮੈਂ ਕਿਹਾ ਜਿਹੜੇ
ਵੀਰ ਜੀ, ਇੱਕ ਆਪਣਾ ਨਾ,
ਹਾਂ।
ਕੋਈ ਨਹੀਂ ਦੱਸ,
ਇੱਕ ਆਪਣਾ ਉਰੇ ਮੋਟਰਸਾਈਕਲ ਵਾਲਾ, ਉਹਦੀ ਲੱਤ ਵੱਢੀ ਵੀ ਉਹ ਨਹੀਂ, ਉਹ ਡੇਲੀ ਬਹਿੰਦਾ ਜੀ ਆ ਕੇ ਉਰੇ।
ਭਜਾਤਾ ਉਹ ਤਾਂ। ਉਹਦੇ ਅਸੀਂ ਆਵਾਂਗੇ, ਉਹਦੇ ਮੁੰਡੇ ਨਾਲ ਵੀ ਸਾਡੀ
ਕੋਈ ਦਾਉ
ਉਹ ਸ਼ਰਾਬ ਵੀ ਪੀਂਦਾ, ਬੀੜੀ ਵੀ ਪੀਂਦਾ।
ਗੱਲ ਹੋਈ ਆ, ਪਤਾ ਮੈਨੂੰ।
ਮੇਰੇ ਕੋਲ ਵੀਡੀਓ ਦੀ, ਮੇਰੇ ਕੋਲ ਵੀਡੀਓ ਆਈਆਂ।
ਮੈਂ ਆਪ ਦੇਖਿਆ
ਮੈਂ ਦੁਕਾਨ ਲਾਉਂਦਾ ਉਰੇ, ਕਾਕਾ ਨੇ ਦੁਕਾਨ ਲਾਉਂਦਾ ਉਰੇ। ਹਾਂਜੀ।
ਉਹੋ ਜੀ ਰੋਟੀ ਆਪਾਂ ਨਹੀਂ ਖਾਂਦੇ, ਉਹ ਖਾਂਦਾ, ਮੈਂ ਆਪ ਦੇਖਿਆ ਉਹਨੂੰ।
ਮੈਨੂੰ ਪਤਾ ਸੀ, ਆਸ਼ਰਮ ਭੇਜਿਆ ਸੀ, ਉਹਦੇ ਮੁੰਡੇ ਨਾਲ ਗੱਲ ਕੀਤੀ ਹੈ ਪਿਛਲੀ ਵਾਰ, ਉਹਨੇ ਉਰੇ ਨੱਕ ਰਗੜੇ ਨੇ ਗਿਆ। ਉਹਦਾ ਮੁੰਡਾ ਕਹਿੰਦਾ ਅਸੀਂ ਸਾਡੇ ਰਿਸ਼ਤੇਦਾਰਾਂ ਨੇ ਪਾਲਿਆ ਸਾਨੂੰ, ਕਹਿੰਦਾ ਵੀ ਕਹਿੰਦਾ ਮੈਂ ਭੈਣ ਦਾ ਵਿਆਹ ਵੀ ਆਪ ਕੀਤਾ।
ਵੀਰੇ ਹੁਣ ਬੈਠਾ ਤਾਂ ਹੁਣ ਪਿੱਛੇ ਕੱਲ ਪਰਸੋਂ ਵੀ ਹੁਣ ਬੈਠਾ
ਇਹ ਵੀਰ ਜੀ,
ਬਾਬੇ ਦੀ ਰਾਤ ਨੂੰ ਆ ਕੇ ਦੇਖ ਲਿਓ।
ਦਾਉ ਸਾਹਿਬ ਵੀ ਜਾਗਾ
ਅਸੀਂ ਤਾਂ ਦੁਕਾਨ ਲਾ, ਅਸੀਂ ਤਾਂ ਕਾਕਾ ਨੇ ਦੁਕਾਨ ਲਾਉਂਦੇ ਜੀ ਆਪਣੀ, ਉਰੇ ਸਾਡੀ
ਹੈ ਬਾਈ।
ਪਿੱਛੇ ਲੰਘ ਗਿਆ ਉਹਦੇ।
ਦੁਕਾਨ ਹੈ ਜੀ। ਉਹ ਉਰੇ ਬੈਠ ਰਹਿਣਾ, ਜਾਂਦਾ ਨਹੀਂ ਇੱਥੋਂ। ਮਤਲਬ ਵੀ ਜਿਹਨੂੰ ਲੋੜ ਹੈ, ਲੋੜਵੰਦ ਤੇ ਉਹ ਲੋੜਵੰਦ ਲੈ ਜਾਵੇ, ਲੇਕਿਨ ਉਹਨੂੰ ਕਿਹੜੀ ਲੋੜ ਹੈਗੀ, ਮੈਨੂੰ ਸਮਝ ਨਹੀਂ ਆਉਂਦਾ।
ਉਹ ਤਾਂ ਸ਼ਰਾਬ ਪੀਂਦਾ, ਮੈਨੂੰ ਪਤਾ ਹੈਗਾ।
ਉਹ ਤਾਂ ਸ਼ਰਾਬ ਪੀਂਦਾ, ਮੇਰੇ ਕੋਲ ਵੀਡੀਓ ਆਈਆਂ ਉਹਦੀਆਂ।
ਨਾਲੇ ਉਹ ਕੰਮ ਕਰ ਸਕਦਾ, ਮੋਟਰਸਾਈਕਲ ਉਹਦੇ ਕੋਲ ਆ, ਕੋਈ ਡਿਲੀਵਰੀ ਵਾਲਾ ਕੰਮ ਕਰ ਲਵੇ ਜੇ ਕਰਨਾ ਹੀ
ਕਾਫੀ ਹੈ।
ਹਾਂ, ਮੈਂ ਕਰਨ ਵਾਲਾ
ਹੋਵੇ। ਹੁਣ ਅਸੀਂ ਉਹਨੂੰ ਜ਼ੋਰ ਲਾ ਲਿਆ ਵੀ ਆਸ਼ਰਮ ਭੇਜ ਦਿੰਦੇ, ਜਾਂਦਾ ਨਹੀਂ।
ਹਾਂ,
ਵੀਰ ਜੀ, ਉਹ ਨਹੀਂ ਜਾਊਗਾ ਨਾ।
ਉੱਥੇ ਸ਼ਰਾਬ ਨਹੀਂ ਮਿਲਣੀ, ਨਾਲੇ ਉੱਥੇ ਵੀਰੇ ਸਾਦਾ ਪ੍ਰਸ਼ਾਦਾ, ਦਾਲ ਪ੍ਰਸ਼ਾਦਾ ਮਿਲਣਾ।
ਫਰੀ ਮਾ ਸਰਦਾ ਔਰ ਨਹੀਂ, ਫਰੀ ਮਾ ਸਰਦਾ ਔਰ ਯਾਰ, ਉਨਕਾ ਲੋੜਾ ਉਸੇ ਜਾਣੇ ਦੀ ਹੋਇਆ ਨਾ। ਹਾਂ, ਔਰ
ਇਹਨੇ 36 ਭੋਗ ਖਾਣੇ ਆ,
ਤੇ ਨਹੀਂ
ਚੱਕਰ ਤਾਂ ਆਹੀ ਹੈ,
ਸ਼ਰਾਬਾਂ ਪੀਣੀਆਂ ਨੇ।
ਇਹ ਬੇਨਤੀ, ਉਹਨੂੰ ਭਜਵਾਓ ਇੱਥੋਂ।
ਇਹ ਤਾਂ ਬੇਅਦਬੀ ਕਰਦੇ ਨੇ, ਇਹ ਜੇ ਤਾਂ 295 ਦਾ ਪਰਚਾ ਹੋਵੇ।
ਬੇਅਦਬੀ ਕਰਦੇ ਆ।
ਇਹ ਤਾਂ ਸੰਗਤ ਦੇ ਵਿੱਚ ਬੜੀ ਸ਼ਰਧਾ ਨਾਲ ਮਤਲਬ ਸੇਵਾ ਕਰਕੇ ਜਾਂਦੀ ਹੈ ਤੇ ਫਿਰ ਉਹਦਾ ਮਿਸਯੂਜ਼ ਹੁੰਦਾ, ਉਹ ਵਧੀਆ ਨਹੀਂ ਲੱਗਦਾ, ਠੀਕ ਹੈ ਨਾ?
ਹੁਣ ਡਾਊਨ ਸਾਹਿਬ ਦੇਖ ਲਓ, ਜਿਹੜੇ ਇਹ ਬਜ਼ੁਰਗ ਨਾ ਇਹੀ ਆ ਨਾ, ਇਹ ਨਾ ਪਿੱਛੇ ਹੀ ਪੈ ਮਗਰੇ ਪੈ ਜਾਂਦੇ ਆ।
ਇਹ ਕਰਾਓ
ਇਹ
ਤਾਂ ਲੰਘ ਗਿਆ ਤੁਹਾਨੂੰ ਦੇਖ ਕੇ।
ਨਹੀਂ ਨਹੀਂ, ਉਹ ਫੜਿਆ ਸੀ, ਭਜਾਇਆ।
ਫੜ ਲਿਆ, ਫੜ ਲਿਆ।
ਹਾਂ,
ਹਾਂ, ਖੜਨਾ ਦੇਖ ਲਓ, ਗੇਟ ਬਾਹਰ ਵਾਲੇ ਬਹੁਤ ਗੰਦ ਪਾਇਆ ਹੋਇਆ ਇਹਨਾਂ ਨੇ।
ਨਹੀਂ ਨਹੀਂ, ਅਸੀਂ ਕਰਦੇ ਹਾਂ ਜੀ ਹੁਣ ਮਹਾਰਾਜ, ਬਸ ਸੇਵਾ ਉਹਨਾਂ ਨੇ ਲਾਉਣੀ ਆ, ਲਾਉਣ ਇੱਥੇ ਕਰਕੇ ਕਰਦੇ।
ਹਾਂ, ਇਹ ਦਾਊ ਸਾਹਿਬ ਵੀ ਜਾਗਾ, ਉੱਤੇ ਬਹੁਤ ਗੰਦ ਪਿਆ ਵਾ।
ਇਹ ਜੇ ਨਾ ਕੰਟਰੋਲ ਕੀਤਾ, ਮਾਹੌਲ ਖਰਾਬ ਹੋ ਜਾਣਾ ਜੀ।
ਹਾਂ ਹਾਂਜੀ ਹਾਂ,
ਨਹੀਂ, ਜਿਹਨੂੰ ਲੋੜ ਹੈ, ਚਲੋ ਲੋੜਵੰਦ ਚਲੋ ਆ ਗਿਆ ਕੋਈ, ਚਲੋ ਉਹਨੂੰ ਚਲੋ ਮਿਲਣਾ ਚਾਹੀਦਾ ਜੀ ਵੀ।
ਵੀਰੇ ਲੋੜਵੰਦ ਸਾਰੀ ਚੀਜ਼ ਆਪਣੇ ਗੁਰੂ ਘਰ ਕਿੰਨੀ ਪ੍ਰਸ਼ਾਦਾ, ਦਵਾਈ
ਹਾਂਜੀ
ਸਭ ਕੁਝ ਮਿਲਦਾ।
ਬੂਟੀ ਸਭ ਕੁਝ ਮਿਲਦਾ ਗਾ। ਜੇ ਕੋਈ ਲੋੜ ਆ, ਇਲਾਜ ਫ੍ਰੀ ਹੁੰਦੇ ਨੇ,
ਹਾਂਜੀ ਹਾਂ।
ਜੀ, ਮੈਂ ਉਹੀ ਕਹਿਣਾ ਮੈਂ।
ਵੱਡੇ ਇਲਾਜ ਵੀ ਹੁੰਦੇ। ਹੁਣ ਅੱਖ ਦਾ ਸੀਗਾ ਇਹਦੀ ਮਾਤਾ ਦਾ, ਸਾਡਾ ਹੈਗਾ ਸੰਪਰਕ, ਅਸੀਂ ਕਰਵਾ ਦੇਣਾ ਸੀ, ਪਰ ਉਹ ਕਹਿੰਦੇ ਉਹਨੇ ਕਰਵਾਉਣਾ ਨਹੀਂ।
ਹਾਂਜੀ, ਕਰਵਾਉਣਾ ਜੀ।
ਉਹ ਜੇ ਉਹਨੇ ਇਲਾਜ ਕਰਵਾ ਲਿਆ, ਉਹਦਾ ਬਿਜ਼ਨਸ ਖਤਮ ਹੋ ਜਾਣਾ ਹੈ
ਰਹਿੰਦੀ ਕਿੱਥੇ ਆ?
ਗੱਲ ਉਹੀ ਤਾਂ ਗੱਲ
ਜੀ।
ਰਹਿੰਦੀ ਕਿੱਥੇ ਮਾਤਾ
ਹੈਗੀ।
ਕਿਹੜੀ ਜੀ?
ਜਿਹੜੀ ਉਹਨੇ ਫੜੀ ਹੁਣ ਇਹ?
ਉਹ ਸਨਾ
ਇਹ ਨਹੀਂ ਪਤਾ ਕਿਤੇ। ਇੱਕ ਪਹਿਲਾਂ ਬੜੀ ਉਹ ਚੰਡੀਗੜ੍ਹ ਰਹਿੰਦੀ ਆ 25 ਸੈਕਟਰ 'ਚ।
ਉਹ ਪਟਿਆਲੇ ਦੇ ਕੋਲ ਹੀ ਸਮਾਣਾ ਪਟਿਆਲੇ ਤੋਂ ਆਉਂਦੀ ਹੈ।
ਦਾਊ ਸਾਹਿਬ ਵੀ ਬਹੁਤ ਹੈ।
ਹਾਂ, ਹਾਂਜੀ ਹਾਂਜੀ ਹਾਂਜੀ, ਮੈਂ ਜਾਣਦਾ ਇਹਨੂੰ, ਮੈਂ ਜਾਣਦਾ ਜੀ।
ਇਹ ਜਿਹੜੀ ਹੁਣ ਗਈ, ਬੱਲੇ ਬੱਲੇ, ਦੇ ਲੋ ਕਿੰਨੀ ਦੂਰੋਂ ਆਉਂਦੀ ਹੈ।
ਮੈਂ ਹੁਣ ਤਾਂ ਨਹੀਂ, ਮੈਂ ਦੁਕਾਨ ਲਾ 7-8 ਸਾਲ ਹੋ ਗਏ ਲਾਉਂਦੇ ਲਾਉਂਦੇ, ਮੈਂ ਜਾਣਦਾ ਇਹਨਾਂ ਨੂੰ।
ਸੋ ਸੰਗਤ ਜੀ, 3 ਦਸੰਬਰ ਨੂੰ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਜਨਮ ਦਿਹਾੜਾ, ਜਿਸ ਕਰਕੇ ਕਿ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਸੰਗਤ ਆ ਰਹੀ ਹੈ, ਪਰ ਉੱਥੇ ਹੀ ਇਹ ਭਿਖਾਰੀ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਜੋ ਗੁਰੂ ਘਰ ਦੀ ਮਰਿਆਦਾ ਵੀ, ਮਾਹੌਲ ਵੀ ਖਰਾਬ ਕਰਦੇ ਨੇ ਤੇ ਉੱਥੇ ਹੀ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਵੀ ਅੰਜਾਮ ਦਿੰਦੇ ਨੇ, ਚੋਰੀਆਂ, ਕਿਡਨੈਪਿੰਗ ਵਰਗੇ ਕੰਮ ਵੀ ਕਰਦੇ ਨੇ। ਸੋ ਬੇਨਤੀ ਹੈ, ਜੇਕਰ ਤੁਸੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ ਹੋ ਤਾਂ ਆਪਣਾ ਜੋ ਮਿਹਨਤ ਦੀ ਕਮਾਈ ਹੈ ਉਹਨੂੰ ਸਹੀ ਜਗ੍ਹਾ ਤੇ ਖਰਚੋ। ਆਪਣੇ ਇਲਾਕੇ ਦੇ ਵਿੱਚ ਤੁਸੀਂ ਕਿਸੇ ਨੂੰ ਲੋੜਵੰਦ ਦੀ ਮਦਦ ਕਰ ਸਕਦੇ ਹੋ, ਗੁਰੂ ਘਰਾਂ ਦੇ ਵਿੱਚ ਸੇਵਾਵਾਂ ਕਰ ਸਕਦੇ ਹੋ ਜਿੱਥੇ ਵੱਡੇ ਪ੍ਰਬੰਧ ਚੱਲ ਰਹੇ ਨੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।